ਜਿਹੋ ਜਿਹੇ ਖਿੱਤੇ 'ਚ ਕੁਦਰਤ ਮੌਸਮ ਬਣਾਉਂਦੀ ਆ, ਉਹੋ ਜਿਹੇ ਜਿਹੜੇ ਫਲ ਫਰੂਟ ਵੀ ਬਣਾ ਦਿੰਦੀ ਹੈਗੀ, ਜਾਂ ਉਹੋ ਜਿਹੀਆਂ ਸਬਜ਼ੀਆਂ ਬਣਾ ਦਿੰਦੀ ਆ, ਉਹੋ ਜਿਹੀਆਂ ਨਿਆਮਤਾਂ ਵੀ ਬਣਾ ਦਿੰਦੀ ਆ ਜਿਹੜੀਆਂ ਕਿ ਆਪਾਂ ਨੂੰ ਉਹਨਾਂ ਮੌਸਮਾਂ ਲਈ ਅਨੁਕੂਲ ਬਣਾਵੇ ਜਾਂ ਉਹਨਾਂ ਲਈ ਆਪਾਂ ਨੂੰ ਰਹਿਣ ਲਈ ਵਧੀਆ ਬਣਾਵੇ। ਉਸੇ ਦੀ ਜਿਹੜੀ ਇੱਕ ਐਗਜ਼ਾਮਪਲ ਜਾਂ ਇੱਕ ਉਦਾਹਰਨ ਕਹਿ ਲਈਏ, ਇਹ ਫਾਲਸਾ ਹੈਗਾ ਗਾ। ਫਾਲਸਾ ਇੱਕ ਇੱਦਾਂ ਦਾ ਫਲ ਆ ਜਿਹੜਾ ਪੂਰੀ ਅੱਤ ਦੀ ਗਰਮੀ ਦੇ ਵਿੱਚ ਆ ਕੇ ਪੱਕਦਾ ਗਾ, ਅਤੇ ਇਹਦੇ ਗੁਣ ਇਹ ਨੇ ਕਿ ਜਿਹੜਾ ਤੁਹਾਨੂੰ ਲੂ ਵਗੈਰਾ ਲੱਗਣ ਤੋਂ ਬਚਾਉਂਦਾ ਗਾ, ਗਰਮੀ ਦੇ ਪ੍ਰਭਾਵ ਨੂੰ ਸਾਡੇ ਸਰੀਰ ਉੱਪਰੋਂ ਘਟਾਉਂਦਾ ਗਾ। ਅਤੇ ਪੁਰਾਣੇ ਸਮਿਆਂ ਦੇ ਵਿੱਚ ਇਹਦਾ ਸ਼ਰਬਤ ਬਣਾ ਕੇ ਅਕਸਰ ਹੀ ਜਿਹੜਾ ਗਰਮੀ ਦੇ ਦਿਨਾਂ ਦੇ ਵਿੱਚ ਪੀਤਾ ਜਾਂਦਾ ਸੀਗਾ। ਉਹਦੇ ਨਾਲ ਜਿਹੜਾ ਸਰੀਰ ਦੇ ਵਿੱਚ ਪਾਣੀ ਦੀ ਘਾਟ ਉਹ ਪੂਰੀ ਹੁੰਦੀ ਸੀਗੀ। ਜਿਹੜੀ ਲੂ ਲੱਗਣ ਨਾਲ ਤੁਹਾਨੂੰ ਬਿਮਾਰੀਆਂ ਲੱਗਣ ਦਾ ਖਤਰਾ, ਜਿਹਦੇ ਡਾਇਰੀਆ ਵਗੈਰਾ ਹੁੰਦਾ ਗਾ, ਉਹਨਾਂ ਸਾਰੀਆਂ ਚੀਜ਼ਾਂ ਤੋਂ ਜਿਹੜਾ ਇਹ ਤੁਹਾਨੂੰ ਬਚਾ ਕੇ ਰੱਖਦਾ ਸੀਗਾ। ਫਾਲਸੇ ਦਾ ਫਰੂਟ ਵੈਸੇ ਇੱਕ ਮਾਈਨਰ ਫਰੂਟ ਦੇ ਤੌਰ 'ਤੇ ਜਾਣਿਆ ਜਾਂਦਾ। ਮਾਈਨਰ ਫਰੂਟ ਤੋਂ ਭਾਵ ਜਿਹੜੇ ਫਰੂਟ ਛੋਟੇ ਸਾਈਜ਼ ਵਾਲੇ ਹੁੰਦੇ ਆ ਅਤੇ ਵੈਸੇ ਵੀ ਕਾਫੀ ਘੱਟ ਏਰੀਏ ਦੇ ਵਿੱਚ ਲਾਏ ਗਏ ਹੁੰਦੇ ਆ। ਕਾਫੀ ਸਾਰੇ ਵੀਰ ਜਿਹੜੇ ਫਾਲਸੇ ਬਾਰੇ ਨਹੀਂ ਜਾਣਦੇ ਹੋਣਗੇ। ਇਹ ਲਗਭਗ ਤੂਤ ਦੀ ਜਾਤੀ ਦਾ ਇੱਕ ਦਰਖਤ ਹੈਗਾ, ਪਰ ਇਹਦੇ 'ਤੇ ਜਿਹੜਾ ਫਲ ਹੈਗਾ ਉਹ ਬਿਲਕੁਲ ਬੇਰਾਂ ਵਾਂਗੂ ਲੱਗਦਾ ਗਾ। ਜਾਮਣੀ ਜਿਹੇ ਰੰਗ ਦੇ ਪੱਕ ਕੇ ਇਹ ਹੋ ਜਾਂਦੇ ਆ, ਬਹੁਤ ਭਾਰੀ ਮਾਤਰਾ ਦੇ ਵਿੱਚ ਲੱਗਦੇ ਆ। ਕਮਰਸ਼ੀਅਲੀ ਤੌਰ 'ਤੇ ਇਹਨੂੰ ਲਾਉਣ ਦੇ ਵਿੱਚ ਸਮੱਸਿਆ ਕੀ ਹੈਗੀ ਕਿ ਜਿਹੜਾ ਇਹਦਾ ਫਲ ਹੈਗਾ ਉਹ ਤੋੜਨਾ ਬਹੁਤ ਔਖਾ ਛੋਟਾ ਹੋਣ ਕਰਕੇ। ਸੋ ਬਾਕੀ ਕੁਛ ਕੁ ਜਾਣਕਾਰੀਆਂ ਇਸ ਬੂਟੇ ਬਾਰੇ ਹੋਰ ਦੇਵਾਂਗੇ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤੇ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਹੁਣ ਗੱਲ ਕਰ ਲਈਏ ਕਿ ਇਹਨੂੰ ਲਾਉਣ ਦੇ ਸਮੇਂ ਦੀ। ਜੇ ਇਹਨੂੰ ਲਾਉਣ ਦੇ ਸਮੇਂ ਦੀ ਗੱਲ ਕਰੀਏ ਤਾਂ ਇਹਨੂੰ ਸਾਲ ਦੇ ਵਿੱਚ ਤੁਸੀਂ ਕਿਸੇ ਵੀ ਸਮੇਂ ਵੈਸੇ ਲਾ ਸਕਦੇ ਹੋ। ਕਾਫੀ ਹਾਰਡ ਇਹ ਬੂਟਾ ਗਾ, ਪਰ ਫਿਰ ਵੀ ਜੇ ਤੁਸੀਂ ਨੰਗੀ ਜੜ੍ਹ ਵਾਲਾ ਬੂਟਾ ਲਾਉਣਾ ਚਾਹੁੰਦੇ ਹੋ ਤਾਂ ਉਹਨੂੰ ਦਸੰਬਰ ਜਨਵਰੀ ਦੇ ਮਹੀਨੇ ਹੀ ਲਾਇਆ ਜਾ ਸਕਦਾ। ਜਿੰਨੇ ਵੀ ਪੱਤਝੜ ਵਾਲੇ ਬੂਟੇ ਹੈਗੇ, ਜਿਹਦੇ 'ਚ ਨਾਸ਼ਪਤੀ, ਆੜੂ, ਆਲੂ ਬੁਖਾਰਾ, ਅੰਜੀਰ ਅਤੇ ਉਹ ਤੋਂ ਇਲਾਵਾ ਫਾਲਸਾ, ਇੱਦਾਂ ਦੇ ਅੰਗੂਰ, ਇਹ ਸਾਰੇ ਜਿਹੜੇ ਸਰਦੀਆਂ ਦੇ ਵਿੱਚ ਪੱਤੇ ਝਾੜਦੇ ਨੇਗੇ, ਇਹਨਾਂ ਨੂੰ ਨੰਗੀ ਜੜ੍ਹ ਵਾਲੇ ਤੁਸੀਂ ਦਸੰਬਰ ਜਨਵਰੀ ਦੇ ਸਮੇਂ ਲਾ ਸਕਦੇ ਹੋਗੇ। ਉਸ ਤੋਂ ਇਲਾਵਾ ਫਰਵਰੀ ਮਾਰਚ ਦੇ ਵਿੱਚ ਜਿਹੜਾ ਥੈਲੀ ਵਾਲਾ ਬੂਟਾ ਤੁਸੀਂ ਲਾ ਸਕਦੇ ਹੋ ਇਹਦਾ, ਅਤੇ ਅਗਸਤ, ਜੁਲਾਈ, ਅਗਸਤ, ਸਤੰਬਰ ਇਹਨਾਂ ਮਹੀਨਿਆਂ ਦੇ ਵਿੱਚ ਵੀ ਇਹਨੂੰ ਜਿਹੜਾ ਲਾਇਆ ਜਾ ਸਕਦਾ ਗਾ। ਇਹਦੀ ਕੋਈ ਖਾਸ ਜਿਹੜੀਆਂ ਵਰਾਇਟੀਆਂ ਨਹੀਂ ਹੈਗੀਆਂ ਗੀਆਂ, ਵੈਸੇ ਲੋਕਲ ਫਾਲਸਾ ਇੱਕੋ ਤਰ੍ਹਾਂ ਦਾ ਇਹ ਆਉਂਦਾ ਗਾ ਅਤੇ ਫਲ ਵੀ ਹਰੇਕ ਜਿਹੜਾ ਬੂਟੇ ਦੇ ਉੱਪਰ ਕਾਫੀ ਜ਼ਿਆਦਾ ਆਇਆ ਹੋਇਆ ਗਾ। ਆਪਣੇ ਕੋਲ ਸੱਤ ਅੱਠ ਬੂਟੇ ਲੱਗੇ ਹੋਏ ਹੈਗੇ। ਵੈਸੇ ਤਾਂ ਇਹਨੂੰ ਜਿਹੜਾ ਕੱਚਾ ਹੀ ਖਾਧਾ ਜਾਂਦਾ, ਯਾਨੀ ਕਿ ਵੀ ਪੱਕਣ ਦੇ ਉੱਪਰ ਵੈਸੇ ਹੀ ਖਾਧਾ ਜਾਂਦਾ, ਪਰ ਇਹਦੀ ਪ੍ਰੋਸੈਸਿੰਗ ਦੇ ਉੱਪਰ ਥੋੜ੍ਹਾ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਦੇ 'ਚ ਆਪਾਂ ਇਹਦਾ ਇੱਕ ਸਕੈਸ਼ ਬਣਾ ਸਕਦੇ ਹਾਂ ਜਾਂ ਫਿਰ ਇਹਨੂੰ ਡਰਾਈ ਕਰਕੇ ਜਿਵੇਂ ਸੁੱਕੇ ਮੇਵੇ ਹੁੰਦੇ ਆ ਉਦੋਂ ਵੀ ਵਰਤਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ। ਪਿਛਲੇ ਸਾਲ ਥੋੜ੍ਹਾ ਡਰਾਈ ਕੀਤਾ ਸੀ, ਟੇਸਟ ਉਵੇਂ ਦਾ ਹੀ ਬਣਿਆ ਰਹਿੰਦਾ ਗਾ, ਪਰ ਜਿਹੜਾ ਸੋਲਰ ਡਰਾਇਰ ਵਗੈਰਾ 'ਚ ਇਹਨੂੰ ਡਰਾਈ ਕਰਾਂਗੇ ਤਾਂ ਹੋਰ ਵੀ ਚੰਗੇ ਨਤੀਜੇ ਆਉਣ ਦੀ ਜਿਹੜੀ ਸੰਭਾਵਨਾ ਹੈਗੀ ਹੈਗੀ। ਹੁਣ ਇਹਦੀ ਕਟਾਈ ਦੀ ਗੱਲ ਕਰ ਲਈਏ, ਦਸੰਬਰ ਜਨਵਰੀ ਦੇ ਮਹੀਨੇ ਇਹਨੂੰ ਜਿਹੜਾ ਜੜ੍ਹ ਤੋਂ ਡੇਢ ਦੋ ਫੁੱਟ ਰੱਖ ਕੇ ਬਾਕੀ ਸਾਰਾ ਉੱਪਰੋਂ ਕੱਟ ਦੇਣਾ ਗਾ। ਉਹ ਕੱਟਣ ਨਾਲ ਜਿਹੜੀਆਂ ਨਵੀਆਂ ਟਾਹਣੀਆਂ ਹੁੰਦੀਆਂ ਉਹਨਾਂ ਦੇ ਉੱਪਰ ਭਰਪੂਰ ਫਲ ਆਉਂਦਾ ਗਾ ਅਤੇ ਇਹ <coughs> ਮਾਫੀ ਚਾਹੁੰਦੇ ਹਾਂ, ਇਹ ਜਿਹੜਾ ਫਲ ਦਾ ਬੂਟਾ ਗਾ ਫਾਲਸੇ ਦਾ, ਇਹ ਇੱਕ ਝਾੜੀ ਨੁਮਾ ਬੂਟਾ ਗਾ। ਸੋ ਇਹਨੂੰ ਤੁਸੀਂ ਝਾੜੀ ਦੇ ਤੌਰ 'ਤੇ ਹੀ ਬਣਾ ਕੇ ਰੱਖਣਾ। ਜੇ ਤੁਸੀਂ ਇਹਨੂੰ ਬੂਟਾ ਬਣਾਉਣਾ ਚਾਹੋਗੇ ਤਾਂ ਜਿਹੜਾ ਇਹਦੇ ਉੱਪਰ ਫਲ ਕਾਫੀ ਘੱਟ ਆਉਂਦਾ ਗਾ, ਨਵੀਂ ਗਰੋਥ ਦੇ ਉੱਪਰ ਹੀ ਫਲ ਆਉਣ ਕਰਕੇ ਜਿਹੜਾ ਇਹਨੂੰ ਝਾੜੀ ਨੁਮਾ ਰੱਖਣਾ ਪੈਂਦਾ ਗਾ। ਸੋ ਇਹ ਤਾਂ ਇਹਦਾ ਜਿਹੜਾ ਸੀਗਾ ਲਾਉਣ ਦੇ ਸਮੇਂ ਬਾਰੇ ਅਤੇ ਕਟਾਈ ਬਾਰੇ। ਖਾਦ ਜਿਹੜੀ ਇਹਨੂੰ ਤੁਸੀਂ ਦੇਣੀ ਆ, ਉਹ ਵੀ ਜਿਹੜੀ ਠੰਡ ਦੇ ਵਿੱਚ ਹੀ ਦੇਣੀ ਹੈਗੀ, ਜਿਵੇਂ ਕਿ ਦਸੰਬਰ ਜਨਵਰੀ ਦੇ ਮਹੀਨੇ ਇਹਨੂੰ ਦਸ ਬਾਰਾਂ ਕਿੱਲੋ ਖਾਦ ਬੂਟੇ ਨੂੰ ਤੁਸੀਂ ਜ਼ਰੂਰ ਪਾਓ। ਉਹਦੇ ਨਾਲ ਜਿਹੜਾ ਫਲ ਚੰਗੀ ਗੁਣਵੱਤਾ ਦਾ ਅਤੇ ਵਧੀਆ ਮਾਤਰਾ ਦੇ ਵਿੱਚ ਤੁਹਾਨੂੰ ਮਿਲ ਜਾਣਾ ਗਾ। ਸਿੰਚਾਈ ਬਾਰੇ ਜਿਹੜੀ ਗੱਲ ਹੈਗੀ, ਸਿੰਚਾਈ ਇਸ ਬੂਟੇ ਨੂੰ ਜੇ ਘੱਟ ਵੀ ਮਿਲ ਜੂ ਪਾਣੀ ਤਾਂ ਵੀ ਇਹ ਜਿਹੜਾ ਸਰਵਾਈਵ ਕਰ ਜਾਂਦਾ, ਪਰ ਜੇਕਰ ਤੁਸੀਂ ਇਹਨੂੰ ਅੱਠ ਦਸ ਦਿਨਾਂ ਦੇ ਵਕਫੇ ਦੇ ਵਿੱਚ ਗਰਮੀਆਂ ਦੇ ਵਿੱਚ ਪਾਣੀ ਦਿੰਦੇ ਰਹੋਗੇ ਤਾਂ ਜਿਹੜਾ ਇਹਦੇ ਉੱਪਰ ਫਲ ਭਾਰੀ ਮਾਤਰਾ ਦੇ ਵਿੱਚ ਆਊਗਾ ਅਤੇ ਮਈ ਦੇ ਆਖਰੀ ਹਫ਼ਤੇ ਦੇ ਵਿੱਚ ਜਿਹੜਾ ਇਹਦਾ ਫਲ ਪੱਕਣਾ ਸ਼ੁਰੂ ਹੋ ਜਾਂਦਾ ਅਤੇ ਜੂਨ ਅੱਧ ਤੱਕ ਜਿਹੜਾ ਫਲ ਪੱਕ ਕੇ ਖਤਮ ਹੋ ਜਾਂਦਾ। ਅਤੇ ਉਹਦੇ 'ਚ ਦੋ ਤਿੰਨ ਸਮੱਸਿਆਵਾਂ ਹੋਰ ਆਉਂਦੀਆਂ ਨੇ ਕਿ ਚਿੜੀਆਂ ਦੁਆਰਾ ਕਾਫੀ ਜਿਹੜਾ ਫਲ ਖਰਾਬ ਕੀਤਾ ਜਾਂਦਾ ਅਤੇ ਇੱਕ ਤੜਾਈ ਜਿਹੜੀ ਕਾਫੀ ਇਹਦੀ ਔਖੀ ਹੋ ਜਾਂਦੀ ਹੈ, ਛੋਟਾ ਫਲ ਹੋਣ ਕਰਕੇ ਤੋੜਨਾ ਕਾਫੀ ਔਖਾ ਹੋ ਜਾਂਦਾ ਹੈਗਾ। ਬਾਕੀ ਇਸ ਬੂਟੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਾਣਕਾਰੀਆਂ ਇਕੱਤਰ ਕਰਕੇ ਤੁਹਾਡੇ ਤੱਕ ਲੈ ਕੇ ਆਵਾਂਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜੇ ਕੋਈ ਤੁਹਾਡਾ ਸਵਾਲ ਹੋਇਆ ਤਾਂ ਤੁਸੀਂ ਕਮੈਂਟ ਰਾਹੀਂ ਜਿਹੜਾ ਪੁੱਛ ਸਕਦੇ ਹੋ। ਧੰਨਵਾਦ ਜੀ।